ਕੀ ਹੋ ਗਿਆ ਪੌਣੇ ਖੁੰਡਾ ਫੜ ਕੇ ਚੱਲਿਆ ਬਾਬੇ ਨੂੰ ਮਨਾਉਣ ਆਇਆ ਲੈ ਵੀ।
ਕਿੰਨੇ ਕਿੰਨੇ ਦੀ?
ਤੈਨੂੰ ਮੈਂ ਦੱਸੂਗਾ ਬੋਲ ਕੀ ਦੱਸੂ ਤੇਥੋਂ ਕੋਈ ਇਕੱਠ ਨਹੀਂ ਛੱਬੀ ਦੀ ਛੱਬੀ ਦੀ ਨਾ ਬਸ ਫਿਰ ਠੀਕ ਹੈ ਫਿਰ ਬਾ ਫਿਰ ਤਾਂ ਆਪਾਂ ਤਾਂ ਉਹ ਕਹਿੰਦੇ ਪੁੱਛ ਲਿਆ ਕਰੋ ਮੈਂ ਕਿਹਾ ਮੈਂ ਕੋਈ ਪੁੱਛੋ ਨਾ ਉਹ ਕਹਿੰਦੇ ਸਾਢੇ ਪੱਚੀ ਦਾ ਸਾਢੇ ਪੱਚੀ ਤੋਂ ਵਧੀਆ ਮੈਂ ਉਹਨਾਂ ਦੇ ਬਗੈਰ ਪੁੱਛੇ ਤੇ ਛੱਬੀ ਕਿਹਾ ਨਾ ਬਸ ਠੀਕ ਹੈ ਫਿਰ ਜੇ ਨਹੀਂ ਦਿੰਦਾ ਭਾਈ ਬੱਕਰੀ ਮੈਂ ਭਾਈ ਛੱਬੀ ਦੀ ਮੈਂ ਤੇਰੀ ਬੱਕਰੀ ਵੇਚ ਦਿੰਦਾ ਹੁਣ ਦੋਨੇ ਜਣੇ ਤੁਸੀਂ ਰਾਇ ਕਰ ਲਓ
ਹਾਂ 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 ਦੱਸੋ ਦੱਸੋ ਹੈ ਨਾ ਜੀ ਦ- ਚੱਲ ਫਿਰ ਨਿਬੜੀ ਕੰਮ ਜਦੋਂ ਨਾ ਇੰਨੇ ਨਹੀਂ ਨਾ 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 ਇਹ ਮੈਂ ਨਹੀਂ ਦਿੰਦਾ ਨਹੀਂ ਕੀ ਬੱਕਰੀ ਬੱਕਰੀ ਤਿੰਨ ਬੱਚੇ ਮੈਂ ਤਾਂ ਕਰ ਰੱਖੀ ਯਾਰ ਮੈਂ ਤਾਂ ਇਹਨੂੰ ਪੰਜੀ ਘੱਟ ਨਹੀਂ ਦਿੰਦਾ
ਕਿਹਦੇ ਲੈਣੀ ਹੈ
ਚਾਚਾ ਯਾਰ ਮਾਲ ਤਾਂ ਦੇਖਦਾ ਜਮਾ ਮੁੱਲ ਠੋਕ ਕੇ ਰਾਦਾ ਸਹੀ
ਕਿਸੇ ਨੇ ਨਹੀਂ ਲੈਣੀ ਹੈ, ਮੈਂ ਲੈਣੀ ਹੈ ਯਾਰ ਗੱਲ ਮੁੱਕ ਲਈ
ਚੱਲ ਚੱਲ ਯਾਰ ਕਰ ਲੈ ਵਾਧਾ ਘਾਟਾ ਯਾਰ ਕੁਛ ਨੀ।
ਨਾ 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 ਮੈਂ ਨਹੀਂ ਲੈਂਦਾ ਭਾਈ ਨਾ ਨਾ ਮੈਂ ਮੈਨੂੰ ਲੋੜ ਨਹੀਂ
ਉਹ ਇੰਨੇ ਯਾਰ ਰੁਪਈਏ ਲਾ ਦੇ ਹੁਣ ਇਹ ਉੱਤੋਂ ਯਾਰ
35 ਤੋਂ ਲੈ ਬਾਬਾ ਅੜਿਆ ਖੜਾ ਗਾ।
ਆਹੀ ਆ ਨਾ ਯਾਰ ਤਿੰਨ ਤਿੰਨ ਬੱਚੇ ਆ ਹੁਣ ਦਾ ਨਵੇਂ
ਓਏ ਯਾਰ ਤੈਨੂੰ ਨੇ ਤੇਰੇ 20
ਓਏ
ਦੁੱਧ ਰੰਗ ਦੀ
ਨੇ ਤੂੰ ਨਾਲ ਗੱਲ ਕਰ
ਉਹ ਤਾਂ ਤਾਇਆ ਯਾਰ ਉਹਦਾ
ਹੈ
ਜੇ ਤਾਂ ਦੇਣੀ ਹੈਗਾ
ਤਾਲ ਉਹਦਾ ਤਿੰਨ ਨੇ
ਓ ਯਾਰ ਓ ਚੱਲੇ
ਜੇ ਤਾਂ ਜੇ ਤਾਂ
20 ਨੇ
ਮੋੜਨਾ ਯਾਰ ਫੜ ਲੈ
ਅੜਦਾ ਹੈਗਾ ਉਹਦਾ ਤੇਰੀ ਮਰਜ਼ੀ ਹੈ
ਆਏ
ਉਹ ਫੜ ਲੈ ਯਾਰ
ਜੇ ਦੇਣੀ ਹੈ ਬੱਕਰੀ 26200 ਦੀ ਹੈ ਜਾ
ਕਰ ਮੇਰੀ ਗੱਲ ਸੁਣਾ ਠੀਕ ਹੈ ਕਿੰਨੇ ਲਾਏ ਤੇ ਗੱਲ ਸੁਣ ਕਿ- ਤੈਂ ਕਿੰਨੇ ਲਾਏ ਤੇ ਦੱਸ ਬੋਲ ਯਾਰ 26
ਨਾ
26200 ਲਾਤਾ 26200 ਲਾਤਾ
ਲੱਖ ਹੈ ਸਾਢੇ 26 ਦਿੰਦਾ ਸਾਢੇ 26 ਸਾਢੇ 26 ਬੋਲ ਫੜ ਤੂੰ ਫੜ ਤੂੰ ਪੈਸੇ ਗਣੀ ਯਾਰ
ਫੜ ਲੈ ਫੜ ਲੈ ਚੱਲੇ ਉਹ ਚੱਲੇ ਫੜ ਲੈ ਯਾਰ ਉਹ ਫੜ ਲੈ ਬਾਈ ਬਣ ਕੇ ਉਹ ਬਾਈ ਬਣ ਕੇ ਉਹ ਫੜ ਲੈ ਯਾਰ
ਉਹ ਮਹਾ ਨਹੀਂ ਲੈਂਦਾ ਬਾਪੂ
ਕਮਾਲ ਹੋ ਰਹੀ ਆ ਯਾਰ ਹੁਣ ਲੈਂਦੇ ਵੀ ਨਹੀਂ ਯਾਰ ਬਸ ਛੱਡ ਪਰਾਂ ਯਾਰ
ਉਹ ਯਾਰ ਫੜ ਲੈ ਯਾਰ ਹੁਣ
ਬਸ ਛੱਡ ਬਸ ਜਲਦੀ
ਬੰਦਿਆਂ ਨੂੰ ਯਾਰ ਇੰਨਾ ਖਿੱਚ ਕੇ ਪੈ ਲਾਦਾ
ਉਹ ਚੱਲੇ ਫੜ ਲੈ ਯਾਰ ਬਾਈ ਬਣ ਕੇ ਓਏ ਮੌਕਾ ਹੀ ਆ
ਉਹ ਮਹਾ ਨਹੀਂ ਮੈਂ ਨਹੀਂ ਫੜਦਾ ਉਹ ਮਹਾ ਮੈਂ ਲੈਣ ਮੈਂ ਤਾਂ ਵੇਚਣੀ ਨਹੀਂ ਮੈਂ ਤਾਂ ਨਹੀਂ ਰੋਣਾ ਮੈਂ ਤਾਂ ਵੇਚ- ਦਿੰਦੀ ਨਹੀਂ ਦੂਗਾ ਪੰਜੀ ਘੱਟ ਨਹੀਂ ਦਿੰਦਾ
ਜਮਾ ਯਾਰ ਇੰਨਾ ਪੈਰ ਆਪਣੇ ਠੋਕਦਾ ਨਹੀਂ ਬੱਕਰੀ ਦਾ ਬਸ ਹੋਰ ਨਹੀਂ ਆਪਾਂ ਲਾ ਬਹੁਤ ਆ ਯਾਰ ਹੁਣ ਇੰਨੇ ਪੈਸੇ ਲਾ ਲੈ ਯਾਰ ਹੁਣ ਉਹਦਾ ਲਕੀਰ ਖਿੱਚੀ
ਲੈ ਵੀ ਪੰਜੇ ਘੱਟ ਨਹੀਂ ਜਾਂਦਾ।
ਤਾਰੀ ਮਰਜ਼ੀ ਆ ਲੈਣੀ ਆ ਲੈ ਲਓ
ਚੱਲ ਫਿਰ ਤੂੰ ਉਨੀ ਦੀ ਵੇਚੀ ਬਾਈ ਫਿਰ ਹੋਰ ਕੀ ਹੈ ਫਿਰ ਹੁਣ
ਹਾਂ ਖੜੀ ਆ ਮੇਰੀ ਆ ਗਾਹ ਫੇਰ ਡੂ ਡੂਢ ਮਹੀਨਾ ਹੋ ਰਿਹਾ ਫੇਰ ਸੂਣ ਵਾਲੀ ਆ
ਹੁਣ ਤਾਂ
ਓਏ ਯਾਰ ਉਹਦਾ ਤਾਂ ਯਾਰ
ਐ ਤਾਂ ਸੂ ਗਈ।
ਸੂਣ ਦੀ ਗੱਲ ਨਹੀਂ ਯਾਰ ਸੂਣ ਦਾ ਸਾਲ ਤਿੰਨ ਵਾਰ ਵੀ ਸੂਪੂਗੀ
ਐ ਤਾਂ ਹੂ ਯਾਰ ਪਤਾ।
ਆ ਤਾਂ ਉਹ ਰਾਤ ਯਾਰ
ਉਹ ਇੰਨਾ ਮੁੱਲ ਥੋੜਾ ਹੈ
ਨਾ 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 ਨਾ
ਬੰਦਿਆਂ ਨੂੰ ਬਿਨਾਂ ਪੁੱਛੇ ਪੈਸੇ
ਬੱਚਾ ਕਿਹੜੇ ਦਾ ਬੱਚਾ
ਨਾ ਨਾ ਤਿੰਨ ਯਾਰ
ਤਿੰਨ ਨੇ।
ਭਾਈ ਵੀ ਘੱਟ ਨਹੀਂ ਪਹਿਲਾਂ ਮੈਂ ਲਾ ਕੇ ਗਿਆ ਸੀ
ਤਿੰਨ ਬੱਚੇ
ਸਹੀ ਗੱਲ ਆ।
25 ਇਹ ਤੇ ਕਿੰਨੇ ਲਾਤੇ 26
ਬੰਦਿਆਂ ਨੂੰ ਬਿਨਾਂ ਪੁੱਛ ਓਏ ਗੱਲ ਸੁਣ ਯਾਰ
ਸਾਡੇ
ਐਡੂ ਤੋਂ ਦੀ ਦੰਦ ਕੀ ਹੈ ਯਾਰ
ਸਾਢੇ ਛੱਬੀ ਲਾ ਤਾ
ਨਾ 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 ਨਾ
ਸਾਢੇ ਛੱਬੀ।
ਕਿਉਂ ਭਾਈ ਹਾਂ
ਸਾਢੇ ਛੱਬੀ
ਸਾਢੇ ਛੱਬੀ ਲਾ ਤਾ
ਸਹੀ ਵਿਕਦੀ ਹੈ ਯਾਰ ਬੱਕਰੀ ਦੇ ਦੇ ਹਾਂ ਹੋਰ ਹੁਣ ਯਾਰ
ਜਮਾ ਸਹੀ ਵੈਸੇ ਨੇ ਬੱਕਰੀ ਦੇ ਦੇਖ ਲੈ ਭਾਈ ਜੇ
ਓਏ ਉਰੇ ਆ। ਮੰਨ ਲੈ ਮੇਰੀ ਮੈਂ ਤੈਨੂੰ ਕਹਿਣਾ ਸੀ ਤੈਨੂੰ ਲਾ ਦੇ ਜਿਹੜੇ ਮੰਨ ਲੈ ਪੈਸੇ ਗਣਿਆ ਲੈਣ ਤੋਂ ਬਾਅਦ ਮੰਨ ਲੈ ਲੈ ਭਾਈ ਹੋਈ ਆ ਜਾ ਉਰਾ ਆ ਜਾ ਉਰਾ ਆ ਗਣਾ ਇੱਥੇ
ਸੌਦਾ ਬਈ ਆਇਓ ਆਇਓ ਆਇਓ
ਉਹ ਮੈਂ ਤੂੰ ਘੱਟ ਨਹੀਂ ਦਿੰਦਾ ਫਿਰ ਯਾਰ ਮੈਂ ਨਹੀਂ ਨਾ ਨਾ
ਉਹ ਫੜਾ ਦੇ ਮੇਰੇ ਯਾਰ
ਮਨ ਨਹੀਂ ਰਾਜੀ ਹੈਗਾ ਬਾਬੇ ਦਾ।
ਮੇਰਾ ਨਹੀਂ ਮੰਨਦਾ
ਓਏ ਨਾ ਨਾ ਕਰ ਉਹ ਲੈ ਲੈ ਉਹ ਮੰਨ ਲੈ ਮੇਰੀ
ਨਹੀਂ ਆ ਫੜੀ ਉਹ ਮਹਾ ਮੈਂ ਨਹੀਂ ਦਿੰਦਾ ਯਾਰ ਮੈਂ ਤੈਨੂੰ ਇੱਕੇ ਗੱਲ ਕਹਿਤੀ ਮੈਂ ਨਹੀਂ
ਤਾਇਆ ਮੇਰੀ ਗੱਲ ਸੁਣਾ
ਉਹ ਮ- ਲੈ ਲੈ
ਦਿੰਦਾ
ਇੰਨੇ ਬੰਦੇ ਖੜੇ ਨੇ
ਦੇਖ ਲੈ ਭਾਈ ਉਹ ਤੇਰੀ ਲੈ ਭਾਈ
ਉਹ ਮੈਂ ਖੜੀ
ਕਿੰਨੀ
ਲੈ
ਸਾਢੇ ਛੱਬੀ ਲਾਤਾ ਹੋਰ ਦੱਸ ਹੁਣ ਕੀ ਇੰਨੇ ਬੰਦਿਆਂ ਨੂੰ ਪਏ
ਫਿਰ ਮੈਂ ਦੱਸਦਾ
ਮੈਂ ਛੱਬੀ ਲਾਇਆ ਭਾਈ ਕਿੱਥੇ ਦੇ ਛੱਬੀ ਲਾਇਆ ਹੈ ਮੇਰਾ ਕਿਤੇ ਫੇਰ ਕਹਾਂ ਹੈਲੋ ਛੱਬੀ ਲਾਇਆ ਹੈ ਸਾਢੇ ਛੱਬੀ ਲਾਇਆ ਮੈਂ
ਕਹਾ ਦੇ ਬੰਦੇ ਪੈਸੇ ਭੈਣ ਚੋ ਘੱਟ ਹੋਣ
ਓਏ ਬਾਬਾ ਉਰਾ ਲਿਆ ਕਰ
ਮੁੱਕਰਦਾ ਨਹੀਂ ਨਾ ਮੁੱਕਰਦਾ ਨਹੀਂ ਹਾਂ ਮੁ- ਨਾ ਜਿਹੜੀ ਗੱਲ ਕਰੀ ਹੈ
ਉਹ ਮੈਂ ਨਾ ਨਗਦ ਪੇਮੈਂਟ ਚੱਕ ਆਪਣਾ
ਲੈ ਲਿਆ ਬਣ ਰੋੜਾ ਰੱਖ
ਬੜਾ ਬੁਰਾ ਝਾੜਿਆ ਯਾਰ ਹੈ
ਇਹ ਉੱਥੇ ਖੜੀਆਂ ਨੇ ਵਧੀਆ
ਇੱਕ ਲਾ ਦੇ ਯਾਰ ਲਾਸਟ।
ਜਾ ਉਹ ਹੁਣ ਤੋਂ ਫੜ ਲੈ ਉਹ ਕਹ ਥੋੜਾ ਲਿਆ ਹੁਣ ਤੈਨੂੰ ਲਾਈ ਜਾਣਗੇ ਉਹ ਲੈ ਲੈ ਲੈ
ਉਹ ਮਹਾ ਸਾਢੇ ਛੱਬੀ ਤੋਂ ਲਾ ਉਹ ਗੱਲ ਪਹਿਲਾਂ ਕਹੇ ਗਏ ਸਾਢੇ ਛੱਬੀ ਤੋਂ ਸਾਢੇ ਛੱਬੀ ਤੋਂ ਕਹੇ ਰੱਖਿਆ ਪਹਿਲਾਂ
ਕਿਹਨੇ ਕਹੇ ਸਾਢੇ
ਆ ਕਹੀ ਤਾਂ ਵਾ ਇਹਨਾਂ ਨੇ
ਉਦੋਂ ਪਹਿਲਾਂ ਕਹਿ ਗਿਆ ਸਾਢੇ ਛੱਬੀ ਤੋਂ
ਛੱਬੀ ਮੈਂ ਲਾਤਾ
ਫਿਰ ਕਹਿ
ਕਹਿ ਦਿਆ ਸਾਢੇ ਛੱਬੀ
ਨਾ ਨਾ ਮੈਂ
ਹਾਂ
ਸਾਢੇ ਛੱਬੀ ਦਾ ਕਾਲਾ ਕਹਿ ਗਿਆ ਉਹ ਜੱਗਾ ਕਹਿ ਗਿਆ।
ਹੈ ਹੈ ਕਿ
ਜੱਗਾ ਕਹਿ ਗਿਆ ਹੂੰ
ਸਾਢੇ ਛੱਬੀ ਕਹਿ ਗਿਆ ਉਹ। ਹੁਣ ਤੁਸੀਂ ਦੇਖ ਲਓ।
ਹੁਣ ਫਿਰ ਕੀ ਕਹਿੰਦੇ ਬਈ?
ਇਹ ਕਹਿੰਦਾ 35 ਤੋਂ ਘੱਟ ਦਿੰਦਾ ਨਹੀਂ
ਹੁਣ ਦੇਖ ਤੂੰ ਵੀ ਦੱਸ ਵੀ ਕਿੱਥੇ ਤੱਕ ਰਹੇਗਾ ਉਹ ਦੇਖ
ਇਹਦਾ ਕਹਿੰਦਾ 35 ਤੋਂ ਘੱਟ ਨਹੀਂ ਦਾ ਲੈ
ਮੈਂ ਤਾਂ 35 ਤੋਂ ਪੰਜੀ ਘੱਟ ਨਹੀਂ ਦਿੰਦਾ ਜੀ
ਬਸ ਫਿਰ ਤਾਂ ਦੂਰ ਫਿਰ ਤਾਂ ਦੂਰ ਪਿਆ ਹੈ।
ਬਾ ਫੇਰ ਗੱਲ ਖਤਮ ਹੈ ਫਿਰ ਐਵੇਂ
ਵਾਧੂ ਵਾਲੇ ਨੂੰ
ਹਾਂ
ਕੀ ਤੂੰ ਦੇ ਲਵੇ ਤੇ ਲੱਗ ਲੈਣਾ ਕੰਮ
ਉਹ ਪਈ ਜਾਣਾਗਾ ਬਾਰ ਬਾਰ
ਉਹ ਫਿਰ ਉਹ ਗੱਲ ਕਰਾਂ ਉਹੀ ਮੈਂ ਛੜਿਆ ਤੂੰ
ਨਾ ਨਾ
ਨਾ ਨਾ ਨਾ ਚੱਲ ਕੋਈ ਨਹੀਂ ਕੀ ਗੱਲ ਹੈ।
ਕੋਈ ਗੱਲ ਨਹੀਂ ਮੰਡੀ ਦਾ ਕੰਮ ਹੈ ਲੜਦਾ ਕਿਉਂ
ਆ ਤਾਂ
ਟੀ ਵੀ ਦਿੰਦੇ ਉਵੇਂ ਫੇਰ ਵੀ ਐ 15000 ਕਿਲੋ ਮੇਮਣੀ ਆ 15000 ਕੀ ਮਗਰ ਬੱਕਰੀ ਬਣੀ ਆਉਂਦੇ
ਉਹ ਕਾਂ ਨੂੰ ਵੇਚਦੇ ਨੇ 15 15 ਦੇ
ਕੋਈ ਨੀ ਕੋਈ ਨੀ ਕੁਛ
ਕੋਈ ਨਹੀਂ ਕੋਈ
ਵੇਚ
ਨਹੀਂ
ਨਹੀਂ
ਬੱਕਰੀ ਬਾਕੀ ਸੂਣ ਵਾਲੀ ਆ ਦੁਬਾਰੇ ਨਵੇਂ ਦੁੱਧ ਹੋ ਰਹੀ ਐ ਦੋ ਡੇਢ ਮਹੀਨਾ ਹੋ ਰਿਹਾ।
ਦੋ ਰੂਟ ਮਹੀਨੇ ਭਰਾ ਕੋਈ ਪੱਕਾ ਨਹੀਂ
ਉਹ ਮਹੀਨੇ ਨੂੰ ਤਾਂ ਆਇਆ ਕੌਣ ਮੰਨਦਾ ਪੁਰਾਣਾ ਪਾਲੀ ਬੰਦਾ ਤੂੰ
ਉਹ ਪਰਾਲਾ ਪਾਲੀ ਤਾਂ ਮੈਂ ਮੰਨਣ ਲੈ ਰਿਹਾ ਮੈਂ ਹੁਣ ਪਸ਼ੂਆਂ ਦੀ ਰਹੂੰ ਸਾਰਾ ਦਿਨ।
ਕੋਈ ਨਹੀਂ
ਮੇਰੀ ਗੱਲ ਹੁਣ ਤੂੰ ਪਸ਼ੂਆਂ 'ਚ ਰਹਿਣਾ ਠੀਕ ਹੈ। ਪਿਛਲੀ ਵਾਰੀ ਹਰਿਆਊ ਤੋਂ ਬੰਦਾ ਬੱਕਰੀ ਵੇਚ ਕੇ ਗਿਆ।
ਹਾਂ
ਆ ਮੈਂ ਹੀ ਲਿੱਤੀ ਦੀ।
ਗੱਲ ਉਹ ਨਹੀਂ
ਮੇਰਾ ਮੋਬਾਈਲ ਡਿੱਗਿਆ ਤਾ ਉਹ ਹੋਰ ਬੋਲ
ਉਹ ਨਹੀਂ
ਉਹ ਤੋਂ ਬਾਅਦ ਹੈ ਉਦੋਂ ਬਾਅਦ ਦੀ ਗੱਲ ਹੈ
ਹੈਗੀ ਚਾਚਾ ਯਾਰ ਉਹ ਨਹੀਂ ਹੈਗੀ ਐਤਵਾਰ ਦੇ ਵਿੱਚ ਕੀ ਹੋਇਆ ਕਹਿੰਦਾ ਸਾਢੇ ਤਿੰਨ ਮਹੀਨੇ ਨਹੀਂ ਗੱਭਣਾ।
ਲੈ
ਵੀਡੀਓ ਪਿਆ
ਆਇਆ ਜੋ ਯਾਰ
ਉਹ ਨਾਲੇ ਬੱਕਰੀ
ਉਹ ਯਾਰ
ਓਏ ਤੇਰੀ ਗੱਲ ਤੂੰ ਵੀ ਗੱਲ- ਉਹ ਜਿਹੜੀ ਮੈਂ ਕਹੂੰ ਮੈਂ ਵੀ ਲਿੱਤੀ ਆ ਮੈਨੂੰ ਕਹ ਮਹੀਨੇ ਦੀ ਗੱਭਣ ਆ ਉਹ ਜਾਂਦੇ ਜਾਂਦੇ ਉਹਦੀ ਹੋ ਗਈ ਗੱਭਣ
ਦੰਦੀ ਦੀ 25 ਤੋਂ ਵੱਧ ਤਾਂ ਬੱਕਰੀ ਨਹੀਂ ਵਿਕੀ ਹਾਲ ਤੱਕ।
ਪਰ ਉਹ ਸਾਢੇ ਤਿੰਨ ਮਹੀਨੇ ਵਾਲੀ ਹੋ ਗਈ ਤੂੰ ਮਹੀਨੇ ਨੂੰ ਵੀ ਲਿਖੀ ਜਾਂਦਾ।
ਫਿਰ ਐਂ ਜੋ ਗੱਲ ਕਰਾਂ ਤਾਂ ਉਹ ਕੀ ਪਤਾ ਲੱਗਾ ਹੁਣ ਘੋੜੀ ਆ ਬੱਕਰਾ ਉਹ
ਉਹ ਤਸੱਲੀ ਨਹੀਂ ਬੱਚੇ
ਉਹ ਚਾਚਾ ਤਸੱਲੀ ਮਹੀਨੇ ਦੀ ਕੋਈ ਗਰੰਟੀ ਠੀਕ ਹੈ ਹੁਣ ਇੱਕੋ ਹੀ ਨਿਬੇੜਦੀ ਹੱਥ ਕਰ ਉਹਨਾਂ
ਦੱਸਿਆ ਨਾ ਬਈ ਉਹ ਘੋੜੀ ਹੈ
ਫੜ ਲੈ ਫਿਰ
ਉਰਾਂ ਕਰ ਓਏ ਉਰਾਂ ਕਰ ਐ ਹੁਣ ਤੂੰ ਓਏ ਕਮਾਲ ਹੋ ਰਹੀ ਹੈ ਯਾਰ ਇੰਨੇ ਬੰਦੇ ਖੜੇ ਤੂੰ
ਨਾ ਹੀ ਦੱਸ ਦੇ ਉਹ ਆਈ ਦੱਸ ਨਾ ਪੁੱਗੇ ਮੋੜਦੀ ਕੋਈ ਗੱਲ ਨਾ ਮੂੰਹੋਂ ਬੋਲਦੇ ਤੋਂ
ਨਾ ਪੁੱਕਾ ਤੂੰ ਮੋੜਦੀ ਕਮਾਲ ਹੋ ਰਹੀ ਹੈ ਯਾਰ
ਹੱਥ ਦੇ ਫੜ ਲੈ ਥੇੜੀ ਦੇ
ਆ ਫੜ ਤੋਂ ਲੈ ਦੋ ਫੜ ਤੋਂ ਲੈ ਦੋ ਇੱਕ ਮਿੰਟ ਤੇ
ਐ ਹੱਥ ਨਹੀਂ ਮੈਂ ਕਰਦਾ।
ਫੜ ਤੋਂ ਲੈ ਇਹੀ ਕਹ ਪੈਂਦੇ
ਮੋੜ ਦੀ
ਦੁਬਾਰੇ ਹੁਣ ਪਹਿਲਾਂ ਦੋ ਵਾਰੀ
ਮੋੜਦੀ
ਫੇਰ ਮੋੜੂਗਾ ਫੇਰ ਕੀ ਫਾਇਦਾ ਨਿਕਲਿਆ ਤਾਂ ਮੈਂ ਉਹੀ ਕਹਿ
ਮੋੜਦੀ ਫਿਰ ਤੂੰ ਕਿੱਡੀ ਗੱਲ ਹੈ
ਹੋਰ ਕੀ ਨਾ ਦੇ
ਦੋ
ਖੜ ਜਾ ਯਾਰ ਖੜ ਜਾ ਖੜ ਜਾ ਖੜ ਜਾ।
ਫੜ ਜਾ
ਉਰਾਂ ਹੱਥ ਕਰ ਬੱਕਰੀ ਤੇਰੀ ਬੇਇੱਜ਼ਤੀ।
ਹੱਥ ਕਰ
ਓਏ ਨਾ ਤੂੰ ਮੋੜਦੀ ਐ ਕਿਹੜਾ ਤੇਰੇ ਗੋਲੀ ਤਾਂ ਨਹੀਂ ਮਾਰਦਾ ਜਾਂਦਾ ਯਾਰ ਕਮਾਲ ਗੱਲ ਹੈ। ਹੋਰ ਹੁਣ ਤੂੰ
ਫੇਰ ਦਾ ਮੈਂ ਚਾਚਾ ਲੱਗੂ ਕਿ ਤੋ ਲੱਗਾ ਹੁਣ ਪਹਿਲਾਂ
ਹੋਰ ਕੀ ਨਾ ਵੀ ਮੇਰਾ
ਚੱਲ ਕੋਈ ਨਹੀਂ
ਇੱਕ ਗੱਲ ਸੁਣ ਤੇਰੀ ਰਿਸ਼ਤੇਦਾਰੀ ਪਿੰਡ ਹੈਗੀ ਐ ਸਾਰੀ।
ਓ ਮੇਰੀ ਗੱਲ ਸੁਣ ਕੋਸੇ ਤੂੰ ਤਾਂ ਮੇਰੇ ਪਿਓ ਵਰਗਾ ਤੂੰ ਤਾਂ ਮੇਰਾ ਚਾਚਾ ਨਹੀਂ ਤੂੰ ਤਾਂ ਮੇਰੇ ਪਿਓ
ਉਹ ਮੇਰੇ ਲੱਗਾ ਮਾਸੀਆਂ ਵੀ ਲੱਗਾ ਮੈਨੂੰ ਲੱਗਾ ਤੂੰ ਮੇਰਾ ਮਾਮਾ ਲੱਗਦਾ ਮੈਂ ਮੈਨੂੰ ਮਾ
ਆ ਗਿਆ ਕੋਈ
ਵਰਗਾ ਯਾਰ ਤੂੰ ਤਾਂ ਮੈਂ
ਚਾਚਾ ਬਾਪਾ ਕਿਵੇਂ ਕਹਿ
ਚੱਲ ਚੱਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ
ਓਹੋ ਤੂੰ ਤਾਂ ਮੇਰੇ ਪਿਓ ਦੀ ਉਮਰ ਦਾ
ਮਾਮਾ ਕਹਦੇ
ਮੈਨੂੰ ਲੱਗਾ ਤੂੰ ਮੇਰਾ ਮਾਮਾ ਲੱਗਦਾ ਮੈਂ ਉਹ ਮੇਰੀਆਂ ਮਾਸੀਆਂ ਲੱਗਾ ਲੈ।
ਮੈਂ ਤੂੰ
ਉਦੋਂ ਰਿਸ਼ਤੇਦਾਰੀ ਤੋਂ ਬਾਅਦ ਮੈਂ ਉਹ ਵੇਚੀ
ਉਦੋਂ ਰਿਸ਼ਤੇਦਾਰੀ ਦਾ ਹੁਣ ਗਲਤੀਆਂ ਦੋਵਾਂ ਜੱਗਾ
ਚੱਲ ਗਏ
ਇੱਕ ਮਿੰਟ ਗੱਲ ਸੁਣਾ
ਸਹੀ ਗਈ
ਜੱਗੇ ਕਹਿ ਬਾਬਾ
ਹੁਣ ਰਿਸ਼ਤੇਦਾਰੀ ਰੱਖਦਾ ਬੋਲਾ ਰੱਖੇਗਾ ਰੱਖੇਗਾ
ਹਾਂ
ਆ ਰੱਖਣਾ ਰੱਖਣਾ
ਰਿਸ਼ਤੇਦਾਰ ਨਹੀਂ ਰੱਖੇਗਾ ਰੱਖ ਫਿਰ। ਗੱਲ ਆ ਜਾ। ਪੂਰਾ ਕਰ ਬੱਕਰੀ ਤੇਰੀ ਬੇਇੱਜ਼ਤੀ 27000 ਦੀ ਗਣ ਪੈਸੇ 27000 ਦੀ ਬੱਕਰੀ ਵੇਚਤੀ ਤੇਰੀ
ਓ, ਹੋ ਗਿਆ ਹੋ ਗਿਆ।
ਮੇਰੀ ਗੱਲ ਸੁਣ ਲੈ ਜੇ ਤੂੰ ਇਹ ਰਿਸ਼ਤੇ ਵਾਲਾ ਪਹਿਲਾਂ ਕੰਮ ਕਰਦਾ ਨਾ ਤੇਰੀ ਬੱਕਰੀ ਸਾਢੇ 25 ਦੀ ਵੇਚਦਾ ਗਰੰਟੀ
ਦਬ ਗਿਆ ਥੱਲੇ
ਇੱਧਰ ਆ ਜਾਓ ਟਰਾਲੀ ਲਵੇ ਆ ਜਾਓ
ਆ ਜਾ ਜੱਗੀ।
ਜੇ ਤੂੰ ਪਹਿਲਾਂ ਨਾ ਰਿਸ਼ਤੇਦਾਰੀ ਕੱਢਦਾ ਕਰ ਫਿਰ ਵਿਕੀ ਨਹੀਂ ਜਾਂਦੀ ਹੁਣ ਰਿਸ਼ਤੇਦਾਰੀ ਕੱਢ ਲਈ ਫਿਰ ਹੁਣ
ਮਾਮਾ ਕਹਿ ਕੇ 500 ਵਾਲਾ ਜੱਗੀ ਨੇ। ਆ ਕਰਾਦਾ ਸੌਦਾ।
ਲੱਗ ਗਿਆ ਰੰਗ।
ਲੱਗ ਗਿਆ ਨਾ? ਲੈ ਬਈ।
27000 ਰੁਪਏ ਦੀ ਹੋ ਗਈ ਬਈ ਤਿੰਨ ਬੱਚਿਆਂ ਘੱਟੋ ਘੱਟ ਤੜਕੇ ਦਾ ਸੌਦਾ ਚੱਲੀ ਜਾਂਦਾ ਸੀਗਾ ਤਕਰੀਬਨ ਇਹ 1:30 2 ਵਜੇ ਆ ਕੇ ਸੌਦਾ ਹੋਇਆ। ਕਿਵੇਂ ਲੱਗਿਆ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ। ਤਿੰਨ ਬੱਚਿਆਂ ਵਾਲੀ ਬੱਕਰੀ ਸੀਗੀ ਤੇ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ।
ਬਸ ਜਦੋਂ ਬੱਕਰੀ ਹਾਂ ਇਹੀ
ਆਹੀ ਹੈ ਨਾ ਬਾਬਾ ਬੱਕਰੀ? ਇਹ ਬੱਕਰੀ ਹੈਗੀ, ਦੇਖ ਸਕਦੇ ਹੋ ਬਈ ਜੀ। ਤੇ ਇਹ ਹੈਗਾ ਬੱਚਾ ਇਹਦੇ ਨਾਲ ਹੈ ਨਾ ਇੱਕ ਇੱਕ ਕਾਲਾ ਬੱਚਾ ਤੇ ਇੱਕ ਉਹ ਖੜਾ ਹੈਗਾ ਤੀਜਾ।
ਉਹ ਮੁੰਡਾ ਗਿਆ ਮੁੰਡੇ ਨੂੰ ਮਿਲਾ ਜਰਾ ਹਾਂ ਉਹ ਗਿਆ ਮੁੰਡਾ ਉਹ ਮੁੰਡਾ ਗਿਆ ਮੁੰਡਾ ਮੇਰੇ ਨਾਲੋਂ ਪੜਿਆ ਉਹ ਮੈਂ।
ਤਿੰਨ ਬੱਚਿਆਂ ਵਾਲੀ ਬੱਕਰੀ ਆ। ਕਿਵੇਂ ਲੱਗਿਆ ਸੌਦਾ ਬਾਈ? Ralli bakra mandi ਤੇ ਖੜੇ ਸੀਗੇ। ਕਿਵੇਂ ਲੱਗਿਆ ਸੌਦਾ ਇਕੱਠ ਦੇਖ ਸਕਦੇ ਹੋ ਬਹੁਤ ਹੈਗਾ ਜਰੂਰ ਪਹੁੰਚਿਆ ਕਰੋ ਧੰਨਵਾਦ।